ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਪਟਿਆਲਾ ਦੇ ਵਿੱਚੋਂ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸੰਦੀਪ ਸਿੰਘ ਸੰਨੀ ਨੇ ਜਿਹੜਾ ਕਿ ਦਸ ਦਸੰਬਰ ਨੂੰ ਜਿਹੜਾ ਦੱਸਿਆ ਜਾ ਰਿਹਾ ਸੀ ਕਿ ਦੋ ਪੁਲਿਸ ਆ ਤਿੰਨ ਪੁਲਿਸ ਮੁਲਾਜ਼ਮਾਂ ਤੇ ਉੱਪਰ ਜਦੋਂ ਆਪਦੇ ਵਿੱਚ ਝਗੜਾ ਹੋਇਆ ਸੀ, ਉਹਨਾਂ ਦੇ ਵਿੱਚ ਇੱਕ ਜਿਹੜਾ ਕਿ ਸੂਬਾ ਸਿੰਘ ਇੰਸਪੈਕਟਰ ਸੀ, ਜਿਹੜੇ ਲੱਖਾਂ ਨੌਜਵਾਨ ਮਾਰੇ ਸੀ, ਉਹਦੇ ਉੱਪਰ ਵੀ ਤੇ ਨਾਲ ਗੁਰਬਚਨ ਸਿੰਘ ਡੀਐਸਪੀ ਉੱਪਰ ਤੇ ਇੰਦਰਜੀਤ ਸਿੰਘ ਇੱਕ ਜਿਹੜਾ ਡਰੱਗ ਦੇ ਮਾਮਲੇ ਦੇ ਵਿੱਚ ਜਿਹੜਾ ਅੰਦਰ ਗਏ ਸੀ, ਉਦੋਂ ਜਿਹੜਾ ਉੱਥੇ ਪੂਰਾ ਜਿਹੜਾ ਤੂੰ ਤੂੰ ਮੈਂ ਮੈਂ ਹੋਈ, ਆਪਸ ਵਿੱਚ ਝਗੜਾ ਹੋਇਆ। ਝਗੜੇ ਚੱਲਦੇ ਹੋਇਆ ਸੰਦੀਪ ਸਿੰਘ ਸੰਨੀ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਤੇ ਹੁਣ ਦੱਸਿਆ ਜਾ ਰਿਹਾ ਕਿ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਸੂਬਾ ਸਿੰਘ ਦੀ ਇਸ ਵੇਲੇ ਜਿਹੜੀ ਆ ਮੌਤ ਹੋ ਚੁੱਕੀ ਆ, ਜਾਣੀ ਕਿ ਉਹਨੇ ਰਜਿੰਦਰਾ ਹਸਪਤਾਲ ਦੇ ਵਿੱਚ ਦਮ ਤੋੜ ਦਿੱਤਾ ਗਾ। ਤੁਸੀਂ ਹੁਣ ਪੂਰੀ ਖਬਰ ਦਾ ਧਿਆਨ ਨਾਲ ਸੁਣਿਓ। ਤੁਹਾਨੂੰ ਦੱਸ ਦਈਏ ਕਿ ਜਿਹੜਾ ਕਿ ਪਟਿਆਲੇ ਦੀ ਜੇਲ੍ਹ ਦੇ ਵਿੱਚ ਸੂਬਾ ਸਿੰਘ, ਗੁਰਬਚਨ ਸਿੰਘ, ਇੰਦਰਜੀਤ ਸਿੰਘ, ਇਹ ਤਿੰਨ ਪੁਲਿਸ ਮੁਲਾਜ਼ਮ ਸੀ ਜਿਹੜੇ ਕਿ ਸੁਧੀਰ ਸੂਰੀ ਨੂੰ ਮਾਰਨ ਵਾਲਾ ਭਾਈ ਸੰਦੀਪ ਸਿੰਘ ਸੰਨੀ, ਜੋ ਕਿ ਅੰਮ੍ਰਿਤਸਰ ਦੇ ਰਹਿਣ ਵਾਲਾ ਨੌਜਵਾਨ ਆ, ਜਿਨ੍ਹਾਂ ਕਿ ਸੁਧੀਰ ਸੂਰੀ ਨੂੰ ਜਿਹੜਾ ਦੋ ਹਜ਼ਾਰ ਇੱਕੀ ਦੇ ਵਿੱਚ ਮਾਰਿਆ ਸੀ, ਕਿਉਂਕਿ ਉਹ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦਾ ਸੀ ਤੇ ਕਾਫੀ ਲੰਬੇ ਟਾਈਮ ਤੋਂ ਜਿਹੜਾ ਬੰਦ ਸੀ ਜਿਹੜਾ ਸੰਦੀਪ ਸਿੰਘ ਸੰਨੀ ਨਾਮ ਦਾ ਜਿਹੜਾ ਵਿਅਕਤੀ ਆ। ਉਸ ਤੋਂ ਬਾਅਦ ਜਿਹੜਾ ਕਿ ਪਿਛਲੇ ਜਿਹੜਾ ਆਪਾਂ ਕਹਿ ਦਈਏ ਕਿ ਮਹੀਨੇ ਦੇ ਵਿੱਚ ਜਿਹੜਾ ਤਿੰਨ ਪੁਲਿਸ ਮੁਲਾਜ਼ਮਾਂ ਨੂੰ ਜਿਹੜਾ ਕਿ ਸੀਬੀਆਈ ਕੋਰਟ ਦੇ ਵਿੱਚੋਂ ਜਿਹੜਾ ਵੱਡਾ ਫੈਸਲਾ ਸੁਣਾਉਂਦੇ ਹੋਏ, ਜਿਨ੍ਹਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ, ਉਹਨਾਂ ਨੂੰ ਲਗਾਤਾਰ ਸਜ਼ਾਵਾਂ ਹੋ ਰਹੀਆਂ ਨੇ। ਕਰੀਬ ਅੱਜ ਜਿਹੜਾ ਸੌ ਤੋਂ ਉੱਪਰ ਤੋਂ ਵੱਧ ਆ ਜਿਹੜੇ ਅਜੇ ਜਿਹੜੀਆਂ ਸਜ਼ਾਵਾਂ ਨੇ ਉਹਨਾਂ ਨੂੰ ਹੋਣੀਆਂ ਨੇ। ਤੁਹਾਨੂੰ ਦੱਸ ਦਈਏ ਕਿ ਗੁਰਬਚਨ ਸਿੰਘ ਡੀਐਸਪੀ ਅਤੇ ਇੰਦਰਜੀਤ ਸਿੰਘ ਤੇ ਸੂਬਾ ਸਿੰਘ, ਇਹ ਸੂਬਾ ਸਰਹੰਦ ਕਹਿੰਦਾ ਹੁੰਦਾ ਸੀ ਆਪਣੇ ਆਪ ਨੂੰ, ਇਹ ਦੱਸਦਾ ਹੁੰਦਾ ਸੀ ਕਿ ਮੈਂ ਸੂਬਾ ਸਰਹੰਦ ਆ, ਮੇਥੋਂ ਉੱਪਰ ਕੋਈ ਨਹੀਂ। ਇਹਨੇ ਕਹਿੰਦੇ ਕਿ ਬੜਾ ਜ਼ੁਲਮ ਕੀਤਾ, ਬੜੇ ਇਹਨੇ ਨੌਜਵਾਨ ਬੱਚੇ ਬੜੇ ਮਾਰੇ। ਉਸ ਤੋਂ ਬਾਅਦ ਉੱਨੀ ਸੌ ਤਰਾਨਵੇਂ ਬਾਅਦ ਕਰੀਬ ਬੱਤੀ ਤੇਤੀ ਸਾਲ ਬਾਅਦ ਜਿਹੜਾ ਸੀਬੀਆਈ ਕੋਰਟ ਵੱਲੋਂ ਜਿਹੜਾ ਇਹਨੂੰ ਇੱਕ ਫੈਸਲਾ ਸੁਣਾਇਆ ਗਿਆ ਉਮਰ ਕੈਦ, ਜਾਣੀ ਕਿ ਤਿੰਨ ਪੁਲਿਸ ਮੁਲਾਜ਼ਮਾਂ ਨੂੰ ਜਿਹੜੀ ਉਮਰ ਕੈਦ ਦੀ ਜਿਹੜੀ ਸਜ਼ਾ ਸੁਣਾਈ ਗਈ ਆ, ਤੋਂ ਪਟਿਆਲੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤੇ, ਜਿੱਥੇ ਕਿ ਪਹਿਲੇ ਹੀ ਸੰਦੀਪ ਸਿੰਘ ਸੰਨੀ ਜਿਹੜਾ ਪਹਿਲੇ ਹੀ ਬੰਦ ਸੀ ਨੌਜਵਾਨ, ਉਸੇ ਬੈਰਕ ਦੇ ਵਿੱਚ ਇਹਨਾਂ ਤਿੰਨਾਂ ਜਣਿਆਂ ਨੂੰ ਬੰਦ ਕਰ ਦਿੱਤਾ। ਕਿਸੇ ਗੱਲ ਨੂੰ ਲੈ ਕੇ ਸੰਦੀਪ ਸੰਨੀ ਦੇ ਨਾਲ ਇਹਨਾਂ ਦਾ ਝਗੜਾ ਹੋਇਆ, ਝਗੜਾ ਇੱਥੋਂ ਤੱਕ ਵੱਧ ਗਿਆ। ਇਹ ਦੱਸਿਆ ਜਾ ਰਿਹਾ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਕਿ ਸੰਦੀਪ ਸਿੰਘ ਸੰਨੀ ਨੇ ਕਹਿੰਦੇ ਕਿ ਜਿਹੜੀਆਂ ਟੂਟੀਆਂ ਹੁੰਦੀਆਂ ਨੇ ਜਿਹੜੀਆਂ ਉੱਤੇ ਲੱਗੀਆਂ ਹੁੰਦੀਆਂ ਪਾਣੀ ਵਾਲੀਆਂ, ਉਹਦਾ ਕੋਈ ਇੱਥੋਂ ਰਾੜ ਤੋੜ ਕੇ ਕਹਿੰਦੇ ਇਹਨਾਂ ਦੇ ਉੱਪਰ ਜਿਹੜਾ ਹਮਲਾ ਕੀਤਾ ਸੂਬਾ ਸਿੰਘ, ਜਿਹਦੇ ਵਿੱਚ ਜ਼ਿਆਦਾ ਗੰਭੀਰ ਜ਼ਖਮੀ ਹੋ ਗਿਆ। ਵੈਸੇ ਕਹਿੰਦੇ ਤਿੰਨਾਂ ਉੱਤੇ ਹਮਲਾ ਕੀਤਾ ਸੀ, ਜਿਹੜਾ ਕਿ ਤਿੰਨੇ ਪਟਿਆਲੇ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਸੀ। ਹੁਣ ਦੱਸਿਆ ਜਾ ਰਿਹਾ ਕਿ ਦਸ ਦਸੰਬਰ, ਸੌਰੀ ਮਾਫ ਕਰਨਾ, ਦਸ ਸਤੰਬਰ ਨੂੰ ਜਿਹੜਾ ਕਿ ਸੂਬਾ ਸਿੰਘ ਬ੍ਰੇਨ ਡੈਡ ਤੇ ਪਿਆ ਸੀ, ਬ੍ਰੇਨ ਡੈਡ ਹੋ ਗਿਆ ਸੀ, ਜਾਣੀ ਕਿ ਜਿਹੜਾ ਦਿਮਾਗ ਦਾ ਜਿਹੜਾ ਉਹਦਾ ਸਾਰਾ ਚੱਲਣਾ ਫਿਰਨਾ ਬੰਦ ਹੋ ਗਿਆ ਸੀ। ਕਹਿੰਦੇ ਹੁੰਦੇ ਆ ਕਿ ਜੈਸਾ ਕਰੋਗੇ ਵੈਸਾ ਭਰੋਗੇ। ਮੈਂ ਪਹਿਲਾਂ ਵੀ ਬੜੇ ਬੜੇ ਉਦਾਹਰਨਾਂ ਦਿੱਤੀਆਂ, ਗੁਰਬਾਣੀ ਦਾ ਫਰਮਾਨ ਆ ਕਿ ਪਾਪੀ ਪਾਪ ਕਮਾਉਂਦੇ ਕਰਦੇ ਹਾਏ ਹਾਏ। ਇਹ ਜਦੋਂ ਪਾਪ ਕਮਾਉਂਦੇ ਆ ਉਦੋਂ ਇਹਨਾਂ ਨੂੰ ਚੰਗੇ ਲੱਗਦੇ ਆ, ਜਦੋਂ ਮਰਦੇ ਆ ਫਿਰ ਹਾਏ ਹਾਏ ਕਰਕੇ ਮਰਦੇ ਆ। ਅੱਜ ਹੁਣ ਸੂਬਾ ਹੁਣੇ ਹੁਣੇ ਖਬਰ ਸਾਹਮਣੇ ਨਿਕਲ ਕੇ ਆਏ ਆ ਰਹੀ ਆ ਕਿ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਸੂਬਾ ਸਿੰਘ ਨੇ ਜਿਹੜਾ ਕਿ ਦਮ ਤੋੜ ਦਿੱਤਾ, ਜਾਣੀ ਕਿ ਹੁਣ ਸੂਬਾ ਸਿੰਘ ਦੀ ਜਿਹੜੀ ਮੌਤ ਹੋ ਚੁੱਕੀ ਆ। ਕਿ ਹੁਣ ਲੱਗਦਾ ਕਿ ਇਹ ਤੋਂ ਪਹਿਲਾਂ ਵੀ ਜਿਹੜਾ ਕਿ ਸੰਦੀਪ ਸਿੰਘ ਸੰਨੀ ਤੇ ਉੱਪਰ ਜਿਹੜਾ ਪੁਲਿਸ ਵੱਲੋਂ ਬੜਾ ਹੀ ਜ਼ੁਲਮ ਢਾਇਆ ਗਿਆ, ਬੜਾ ਹੀ ਦੱਸਿਆ ਗਿਆ ਕਿ ਲਗਾਤਾਰ ਜਿਹੜਾ ਹੈਗਾ ਦੋ ਦਿਨਾਂ ਤੋਂ ਜੇਲ੍ਹ ਦੇ ਬਾਹਰ ਧਰਨਾ ਲੱਗ ਚੁੱਕਿਆ ਹੈਗਾ। ਘੁੰਮਣ ਬਰਾਦਰ ਨੇ ਜਿਹੜਾ ਇੱਥੋਂ ਤੱਕ ਦੱਸ ਦਿੱਤਾ ਸੰਦੀਪ ਸੰਨੀ ਦਾ ਕਿ ਜਿਹੜਾ ਕਿ ਤਿੰਨ ਵਾਰੀ ਜਿਹੜਾ ਉਹਦਾ ਕਸਹਿਰਾ ਖੂਨ ਦੇ ਨਾਲ ਲੱਥਪੱਥ ਕਰ ਦਿੱਤਾ, ਜਾਣੀ ਕਿ ਇੰਨਾ ਜ਼ਿਆਦਾ ਕੁੱਟਿਆ ਸੰਦੀਪ ਸਿੰਘ ਸੰਨੀ ਨੂੰ। ਇੱਥੋਂ ਹੁਣ ਤੁਸੀਂ ਆਪ ਅੰਦਾਜ਼ਾ ਲਾ ਲਓ, ਜੇਕਰ ਹੁਣ ਤੁਸੀਂ ਕਹਿੰਦੇ ਹੋ ਕਿ ਸੰਦੀਪ ਸੰਨੀ ਨੇ ਕਾਨੂੰਨ ਹੱਥ ਦੇ ਵਿੱਚ ਲੈ ਲਿਆ, ਭਾਈ ਉਹਨੂੰ ਸਜ਼ਾ ਹੁਣ ਸੂਬਾ ਸਿੰਘ ਦੀ ਹੋ ਜਾਣੀ ਆ। ਤੇ ਪਰ ਮੈਂ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਪੁੱਛਣਾ ਚਾਹੁੰਦਾ ਜਿਨ੍ਹਾਂ ਨੇ ਸੰਦੀਪ ਸੰਨੀ ਨੂੰ ਇਸ ਤਰ੍ਹਾਂ ਕੁੱਟਿਆ ਜ਼ਾਲਮਾਂ ਵਾਂਗੂ ਕਿ ਭਾਈ ਤੁਹਾਡੇ ਕੋਲੇ ਕੀ ਅਧਿਕਾਰ ਆ, ਤੁਸੀਂ ਕਿਉਂ ਕੁੱਟ ਰਹੇ ਹੋ, ਤੁਹਾਡੇ ਕੋਲੇ ਬੰਦੇ ਮਾਰਨ ਦਾ ਅਧਿਕਾਰ ਕਿਹਨੇ ਦੇ ਦਿੱਤਾ? ਤੇ ਜਿਹੜਾ ਕਿ ਐਸਾ ਕੁੱਟਿਆ ਤੇ ਦਰਦ ਨਹੀਂ ਬਿਆਨ ਕੀਤਾ ਜਾ ਰਿਹਾ, ਕਿਉਂਕਿ ਦੇਖੋ ਇੱਕ ਲੜਾਈ ਆ ਜੇਲ੍ਹ ਦੇ ਵਿੱਚ, ਆਪਾਂ ਅਕਸਰ ਦੇਖਦੇ ਆ ਕਿ ਲੜਾਈਆਂ ਹੁੰਦੀਆਂ ਰਹਿੰਦੀਆਂ, ਵੱਡੀਆਂ ਲੜਾਈਆਂ ਵੀ ਹੋ ਜਾਂਦੀਆਂ, ਛੋਟੀਆਂ ਵੀ ਹੋ ਜਾਂਦੀਆਂ। ਆਖਰ ਜੇਲ੍ਹਾਂ ਦੇ ਵਿੱਚ ਜਿਹੜਾ ਕੈਦੀ ਆਪਸ ਦੇ ਵਿੱਚ ਭਿੜ ਜਾਂਦੇ ਆ, ਕਿਸੇ ਦੇ ਜ਼ਿਆਦਾ ਫੱਟ ਲੱਗ ਜਾਂਦੀ ਆ। ਪਰ ਇਹ ਕਿੱਥੋਂ ਦਾ ਕਿ ਜਿਸ ਨੇ ਹਮਲਾ ਕੀਤਾ ਗਾ ਭਾਈ ਉਹਨੂੰ ਕੋਰਟ ਨੇ ਸਜ਼ਾ ਦੇ ਦੇਣੀ ਆ। ਪਰ ਇਸ ਤੋਂ ਪਹਿਲਾਂ ਕੋਰਟ ਤੋਂ ਸਜ਼ਾ ਦੇਣ ਤੋਂ ਪਹਿਲਾਂ ਹੀ ਜਿਹੜਾ ਪੁਲਿਸ ਬੁੱਚੜ, ਜਿਸ ਤਰ੍ਹਾਂ ਸੂਬਾ ਸਿੰਘ ਬੁੱਚੜ ਸੀ, ਜਿਸ ਤਰ੍ਹਾਂ ਸੂਬਾ ਸਿੰਘ ਨੇ ਅਨੇਕਾਂ ਸਿੱਖਾਂ ਦੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਤੇ ਉਹਨਾਂ ਦੇ ਜਿਹੜਾ ਘਰਦਿਆਂ ਨੇ ਕਿ ਜਿਹੜਾ ਉਹਦੀ ਜਿਹੜਾ ਕਿ ਹਾਲਤ ਗੰਭੀਰ ਦੇਖਦੇ ਹੋਏ ਉੱਥੇ ਛੱਡ ਦਿੱਤਾ, ਕਹਿੰਦੇ ਅਸੀਂ ਨਹੀਂ ਲੈ ਕੇ ਜਾਣਾ ਇਹਨੂੰ, ਸਾਡੇ ਲਈ ਪੈਸਾ ਕਮਾਇਆ ਇਹਨੇ, ਬਹੁਤ ਕਮਾਇਆ, ਪਰ ਜ਼ਾਲਮ ਇਹਨੇ ਜਿਹੜਾ ਮੁੰਡੇ ਮਾਰੇ ਆ, ਬੇਹੱਕੇ ਮੁੰਡੇ ਮਾਰੇ ਜਿਹੜੇ, ਉਹਨਾਂ ਦਾ ਪਾਪ ਆ ਜਿਹੜਾ ਅੱਜ ਸੂਬਾ ਸਿੰਘ ਨੂੰ ਜਿਹੜਾ ਕਿ ਇਸ ਆਪਾਂ ਕਹਿ ਦਈਏ ਕਿ ਨਰਕਾਂ ਦੇ ਵਿੱਚ ਹੁਣ ਸੂਬਾ ਸਿੰਘ ਨੂੰ ਜਾਣਾ ਪੈ ਗਿਆ। ਆਪਾਂ ਕਹਿ ਦਈਏ ਕਿ ਸਿੱਧੇ ਲਫ਼ਜ਼ਾਂ ਦੇ ਵਿੱਚ ਕਹਿ ਦਈਏ ਕਿ ਸੂਬਾ ਸਿੰਘ ਨੂੰ ਜਿਹੜਾ ਸੰਦੀਪ ਸਿੰਘ ਸੰਨੀ ਨੇ ਜਿਹੜਾ ਕਸੋਦਾ ਲਾਇਆ ਸੀ ਉਹਦੀ ਹੁਣ ਮੌਤ ਹੋ ਚੁੱਕੀ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ, ਕਿਉਂਕਿ ਇਹ ਮੈਂ ਤੁਹਾਨੂੰ ਪਹਿਲਾਂ ਬਾਰੇ ਵੀ ਕਿਹਾ ਸੀ ਕਿ ਜਿਹੜਾ ਪਾਪ ਜਿਹੜਾ ਬੰਦਾ ਕਮਾਉਂਦਾਗਾ, ਉਹ ਹਮੇਸ਼ਾ ਜਿਹੜਾ ਪਾਪ ਆ ਉਹ ਛੁਪਦਾ ਨਹੀਂ ਹੁੰਦਾ। ਚਾਹੇ ਤੁਸੀਂ ਖੂਹ ਦੇ ਵਿੱਚ ਗੱਲ ਵੜ ਕੇ ਖੂਹ ਦੇ ਵਿੱਚ ਵੜ ਜਾਓ, ਗੱਲ ਬਾਹਰ ਨਿਕਲ ਆਉਂਦੀ ਆ। ਪਾਪ ਅਜਿਹਾ ਕੁਦਰਤ ਦੇਖਦੀ ਆ, ਪਰਮਾਤਮਾ ਵੇਖਦਾਗਾ। ਬੰਦਾ ਹੰਕਾਰਾ ਹੁੰਦਾ, ਜਦੋਂ ਫੀਤੀਆਂ ਲੱਗੀਆਂ ਹੁੰਦਾ, ਮੋਢੇ ਤੇ ਸਟਾਰ ਲੱਗਦੇ ਆ, ਜਦੋਂ ਸਰਕਾਰਾਂ ਤੁਹਾਡੀਆਂ ਪਿੱਠ ਥਾਪੜਦੀਆਂ ਨੇ ਅਸੀਂ ਤੁਹਾਡੇ ਨਾਲ ਆ, ਪਰ ਜਦੋਂ ਪਰਮਾਤਮਾ ਦੀ ਮਾਰ ਪੈਂਦੀ ਆ ਉਦੋਂ ਕੋਈ ਤੁਹਾਡੇ ਨਾਲ ਨਹੀਂ ਖੜਦਾ। ਇਸ ਕਰਕੇ ਜਿਹੜਾ ਹੁਣ ਤਾਜ਼ੀ ਤਾਜ਼ੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ, ਅੱਜ ਹੀ ਭਾਈ ਜਿਹੜਾ ਸੰਦੀਪ ਸਿੰਘ ਸੰਨੀ ਦੀ ਪੇਸ਼ੀ ਸੀ, ਬੇਸ਼ੱਕ ਉਹਨੂੰ ਉਸ ਦਿਨ ਤੋਂ ਪਟਿਆਲਾ ਜੇਲ੍ਹ ਤੋਂ ਬਦਲ ਕੇ ਜਿਹੜਾ ਸੰਗਰੂਰ ਜੇਲ੍ਹ ਦੇ ਜੇਲ੍ਹ ਦੇ ਵਿੱਚ ਸ਼ਿਫਟ ਕਰ ਦਿੱਤਾ ਸੀ, ਪਰ ਇਹ ਵੀ ਦੱਸਿਆ ਜਾ ਰਿਹਾ ਕਿ ਸੰਦੀਪ ਸੰਨੀ ਦੀ ਜਿਹੜੀ ਹਾਲਤ ਆ ਉਹ ਵੀ ਗੰਭੀਰ ਬਣੀ ਹੋਈ ਆ, ਕਿਉਂਕਿ ਉਹਦੇ ਉੱਤੇ ਜਿਹੜਾ ਥਰਡ ਡਿਗਰੀ ਡਿਗਰੀ ਦਾ ਟਾਰਚਰ ਕੀਤਾ ਹੋਇਆ, ਪੁਲਿਸ ਨੇ ਇੰਨਾ ਜ਼ਿਆਦਾ ਤਸ਼ੱਦਦ ਕੀਤਾ ਕਿ ਉਹਦਾ ਜਿਹੜਾ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਕਿ ਉਹਦਾ ਜਿਹੜਾ ਘੁੰਮਣ ਬਰਾਦਰ ਜਿਹੜੇ ਵਕੀਲ ਨੇ ਉਹਨਾਂ ਦੇ ਉਹਨਾਂ ਨੇ ਦੱਸਿਆ ਕਿ ਸੰਦੀਪ ਸੰਨੀ ਦਾ ਇੱਕ ਪਾਸਾ ਜਿਹੜਾ ਪੂਰਾ ਤਰ੍ਹਾਂ ਜਿਹੜਾ ਪੁਲਿਸ ਵੱਲੋਂ ਕੁੱਟਿਆ ਗਿਆ, ਇੱਥੋਂ ਤੱਕ ਕਿ ਉਹਦੇ ਜਿਹੜੇ ਬਸਤਰ ਸੀ, ਜਿਹੜੇ ਆਪਾਂ ਪੰਜੇ ਕਕਾਰਾਂ ਦੇ ਵਿੱਚੋਂ ਕਸਹਿਰਾ ਆਉਂਦਾ, ਉਹ ਇੰਨਾ ਖੂਨ ਦੇ ਨਾਲ ਤਿੰਨ ਵਾਰੀ ਤਿੰਨ ਵਾਰੀ ਕਸਹਿਰਾ ਬਦਲਣਾ ਪਿਆ, ਇੰਨਾ ਜਿਹੜਾ ਬਲੱਡ ਨਿਕਲਿਆ, ਖੂਨ ਨਿਕਲਿਆ। ਇਹ ਆ ਜ਼ਾਲਮ ਪੁਲਿਸ ਵਾਲੇ। ਜਦੋਂ ਫਿਰ ਇਹੋ ਜਿਹਾ ਕੁਝ ਪਰਮਾਤਮਾ ਕਰਦਾ ਇਹਨਾਂ ਤੇ, ਫਿਰ ਇਹਨਾਂ ਦੇ ਮਾਪੇ, ਇਹਨਾਂ ਦੇ ਬੱਚੇ ਆ, ਫਿਰ ਇਹਨਾਂ ਦਾ ਆਂਢ ਆ ਗੁਆਂਢ ਆ, ਫਿਰ ਰੋਂਦੇ ਆ, ਧਾਹਾਂ ਮਾਰਦੇ ਆ। ਤੁਸੀਂ ਪਹਿਲਾਂ ਜੇਕਰ ਪਾਪ ਨਾ ਕਮਾਓ ਤਾਂ ਨਾ ਕਿਹੋ ਜਿਹਾ ਕੁਝ ਹੋਵੇ। ਐਸਾ ਵੀ ਤੁਹਾਨੂੰ ਸਭ ਤੋਂ ਵੱਡੀ ਖਬਰ ਸੁਣਾ ਦਿੱਤੀ ਆ ਕਿ ਸੂਬਾ ਸਿੰਘ ਦੀ ਜਿਹੜੀ ਮੌਤ ਹੋ ਹੋ ਚੁੱਕੀ ਆ, ਜਿਹੜੀ ਇਹ ਜਿਹੜੇ ਸੂਤਰਾਂ ਤੋਂ ਮਿਲੀ ਜਾਣਕਾਰੀ। ਤੇ ਦੂਸਰਾ ਜਿਹੜਾ ਇੰਦਰਜੀਤ ਸਿੰਘ ਆ, ਉਹ ਡਰੱਗ ਦੇ ਕੇਸ ਦੇ ਵਿੱਚ ਜਿਹੜਾ ਉਸ ਦੇ ਵਿੱਚ ਬੰਦ ਸੀ, ਨਾਲ ਇੱਕ ਗੁਰਬਚਨ ਸਿੰਘ ਡੀਐਸਪੀ, ਉਹਨੇ ਬੜੇ ਮੁੰਡੇ ਖਪਾਏ ਆ। ਇਹਨਾਂ ਤਿੰਨਾਂ ਜਣਿਆਂ ਦੀ ਜਿਹੜਾ ਆਪਸ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਜਿਹੜਾ ਉੱਥੇ ਤਕਰਾਰ ਵਧਿਆ, ਤਕਰਾਰ ਇੰਨਾ ਵੱਧ ਗਿਆ ਕਿ ਸੰਦੀਪ ਸਿੰਘ ਸੰਨੀ ਨੂੰ ਜਿਹੜਾ ਕਿ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਣਾ ਪਿਆ। ਮੰਨ ਲਓ ਕਿ ਸੰਦੀਪ ਸੰਨੀ ਨੇ ਕਾਨੂੰਨ ਆਪਣੇ ਹੱਥ ਦੇ ਵਿੱਚ ਲੈ ਲਿਆ ਤੇ ਪਰ ਅੱਜ ਕਾਨੂੰਨ ਦੇ ਰਾਖੇ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ। ਅੱਜ ਸੰਦੀਪ ਸਿੰਘ ਸੰਨੀ ਨੂੰ ਕਿਉਂ ਕੁੱਟ ਰਹੇ ਨੇ? ਜੇਕਰ ਭਾਈ ਸੰਧੂਰ ਸੂਰੀ ਦੇ ਮਾਰਨ ਦੇ ਵਿੱਚ ਉਹਨੂੰ ਜੇਲ੍ਹ ਹੋ ਸਕਦੀ ਆ, ਤਾਂ ਸੂਬਾ ਸਿੰਘ ਦੇ ਮਾਰਨ ਦੇ ਵਿੱਚ ਵੀ ਉਹਨੂੰ ਸਜ਼ਾ ਹੋ ਸਕਦੀ ਆ। ਤੁਹਾਡੇ ਕੋਲ ਕੀ ਇਹ ਅਧਿਕਾਰ ਆ ਕਿ ਤੁਸੀਂ ਬੰਦੇ ਨੂੰ ਜਿਹੜਾ ਇਸ ਤਰ੍ਹਾਂ ਕੁੱਟਿਆ ਜਾਂ ਕੁੱਟ ਰਹੇ ਹੋ? ਤੇ ਫਿਲਹਾਲ ਬਣੇ ਰਹੋ, ਤਾਜ਼ੀ ਅਪਡੇਟ ਲੈ ਕੇ ਜਲਦੀ ਹਾਜ਼ਰ ਹੋਵਾਂਗੇ ਤੁਹਾਡੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।